ਸਤਿ ਸ੍ਰੀ ਅਕਾਲ ਜੀ, ਮੈਂ ਬਾਲਾ ਮਗਰਨਪੁਰਾ ਆਪ ਜੀ ਦੇ ਨਾਲ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਕਿ ਤੜਕਸਾਰ ਹੀ ਇੱਕ ਬੱਸ ਤੇ ਕਾਰ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਟੱਕਰ ਇੰਨੀ ਭਿਆਨਕ ਦੱਸੀ ਜਾ ਰਹੀ ਹੈ ਕਿ ਕਾਰ ਛੇ ਸੱਤ ਪਲਟੀਆਂ ਖਾ ਕੇ ਅੱਗੇ ਜਾ ਕੇ ਡਿੱਗੀ ਹੈ ਤੇ ਮੌਕੇ ਤੇ ਹੀ ਕਹਿੰਦੇ ਨੇ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਉੱਥੋਂ ਦੇ ਇਕੱਤਰ ਲੋਕਾਂ ਵੱਲੋਂ ਜੋ ਦੱਸਿਆ ਗਿਆ ਹੈ ਤੇ ਬਾਰਾਂ ਤੋਂ ਵੱਧ, ਦਰਜਨ ਤੋਂ ਵੱਧ ਉੱਥੇ ਜੋ ਲੋਕ ਜ਼ਖਮੀ ਸਨ ਉਸ ਨੂੰ ਹਸਪੀਟਲ ਪਹੁੰਚਾਇਆ ਗਿਆ। ਐਂਬੂਲੈਂਸ ਉੱਥੇ ਮੌਜੂਦ ਹੈ ਤੇ ਮੌ- ਅਹ ਮੌਕੇ ਤੇ ਮੌਜੂਦ ਹੈ, ਪ੍ਰਸ਼ਾਸਨ ਮੌਜੂਦ ਹੈ। ਜੇਸੀਬੀ ਵਗੈਰਾ ਲਗਾ ਕੇ ਉੱਥੋਂ ਬੱਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬੱਸ ਵਿੱਚ ਜੋ ਫਸੀਆਂ ਸਵਾਰੀਆਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਅਸੀਂ ਬੱਸ ਨੂੰ ਸਿੱਧਾ ਨਹੀਂ ਦਿਖਾ ਸਕਦੇ ਕਿਉਂਕਿ ਹਾਦਸਾ ਇੰਨਾ ਭਿਆਨਕ ਹੋਇਆ ਕਿ ਅਹ ਇਹ ਖਬਰ ਤਲਵਾੜਾ ਤੋਂ ਦਸੂਹਾ ਰੋਡ ਤੇ ਦੱਸੀ ਜਾ ਰਹੀ ਹੈ। ਸੰਗਰਾ ਪਿੰਡ ਦੇ ਕਰੀਬ ਦੀ ਇਹ ਖਬਰ ਹੈ ਤੇ ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਬਾਰਾਂ ਤੋਂ ਵੱਧ ਉੱਥੇ ਜ਼ਖਮੀ ਹੋਏ ਨੇ ਤੇ ਚਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਅ ਤੜਕਸਾਰ ਦਾ ਸਮਾਂ ਸੀ, ਤੜਕਸਾਰ ਕਾਲਜ ਵਗੈਰਾ ਜਾਂ ਦਫ਼ਤਰ, ਸਕੂਲ ਜਾਣ ਵਾਲੇ ਉਹ ਸਵਾਰੀਆਂ ਹੁੰਦੀਆਂ ਨੇ। ਉਸ ਦੇ ਨਾਲ ਹੀ ਅ, ਇਹ ਵੀ ਹੈ ਕਿ ਜੋ ਇਹ ਹਾਦਸਾ ਹੈ, ਕਾਰ ਇੰਨੀ ਜ਼ਬਰਦਸਤ ਟੱਕਰ ਹੋਈ ਹੈ ਕਾਰ ਤੇ ਬੱਸ ਦੇ ਵਿੱਚ ਕਿ ਕਾਰ ਦੀਆਂ ਛੇ ਸੱਤ ਪਲਟੀਆਂ ਲੱਗੀਆਂ, ਜਦ ਦੂਰ ਜਾ ਕੇ ਡਿੱਗੀ ਹੈ। ਇੱਥੋਂ ਦੇ ਮੌਜੂ- ਮੌਜੂਦਾ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਹ ਜੋ ਹੁਣ ਤੱਕ ਇਹ ਖਬਰ ਸਾਹਮਣੇ ਆ ਰਹੀ ਹੈ, ਇਹ ਅਹ ਉੱਥੋਂ ਦੇ ਮੌਜੂਦਾ ਲੋਕਾਂ ਦੀ ਜਾਣਕਾਰੀ ਦਿੱਤੀ ਕਿ ਅਹ ਦਰਜਨ ਤੋਂ ਵੱਧ ਜੋ ਅਹ ਲੋਕ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਐਂਬੂਲੈਂਸਾਂ ਉੱਥੇ ਮੌਜੂਦ ਨੇ, ਸੁਰੱਖਿਆ ਕਰਮੀ ਉੱਥੇ ਮੌਜੂਦ ਨੇ। ਅਜੇ ਵੀ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਕਿਉਂਕਿ ਅਹ, ਪਿਆ ਹਾਦਸਾ ਇੰਨਾ ਭਿਆਨਕ ਸੀ। ਬੱਸ ਦੀ ਤੁਸੀਂ ਹਾਲਤ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਉਹ ਬ- ਬੱਸ ਵੀ ਪਲਟੀ ਹੈ। ਬੱਸ ਦੇ ਵਿੱਚ ਜੋ ਸਵਾਰੀਆਂ ਸਨ ਦਰਜਨ ਤੋਂ ਵੱਧ, ਉਹ ਜ਼ਖਮੀ ਹਨ। ਇਹ ਖਬਰ ਤਲਵਾੜਾ ਤੋਂ ਸਾਹਮਣੇ ਆਈ ਹੈ, ਦਸੂਹਾ ਰੋਡ ਤੇ ਜੋ ਸੰਗਰਾ ਪਿੰਡ ਹੈ ਉੱਥੋਂ ਦੀ ਦੱਸੀ ਜਾ ਰਹੀ ਹੈ।